ਖੁਸ਼ੀ ਹੁੰਦੀ ਹੈ ਕਿ ਬਈ ਜਿੱਦਾਂ ਜਿੱਦਾਂ ਪਰਮਾਤਮਾ ਤੋਂ ਮਤਲਬ ਉਮੀਦ ਰੱਖੀ ਹੈ ਨਾ, ਪਰਮਾਤਮਾ ਨੇ ਟਾਈਮ ਟੂ ਟਾਈਮ ਮੈਨੂੰ ਦਿੰਦੇ ਗਏ ਉਹ। ਅਤੇ ਕਿ ਜੇ ਜਿੱਦਾਂ ਮੰਨ ਲਓ ਹੁਣ ਮੰਨ ਲਓ ਕਿ ਮੈਂ ਮਤਲਬ ਮਿਊਜ਼ਿਕ ਇੰਡਸਟਰੀ 'ਚ ਆਉਣਾ ਚਾਹੁੰਦਾ ਸੀ ਨਾ, ਪੰਜਾਬੀ ਗਾਣੇ ਕਰਨਾ ਚਾਹੁੰਦਾ ਸੀ, ਮੈਂ ਤਾਂ ਇੱਕ ਦੋ ਚਾਹੁੰਦਾ ਸੀਗਾ, ਪਰਮਾਤਮਾ ਨੇ ਤਿੰਨ ਸੌ ਦੋ ਕਰਾ ਤੇ, ਹੈ ਨਾ। ਫਿਰ ਮੈਂ ਹਿੰਦੀ ਸੀਰੀਅਲਾਂ 'ਚ ਚਾਹੁੰਦਾ ਹੁੰਦਾ ਸੀ, ਪਰਮਾਤਮਾ ਨੇ, ਮੈਂ ਇੱਕ ਅੱਧਾ ਇੱਦਾਂ ਹੀ ਚਾਹੁੰਦਾ ਸੀਗਾ ਕਿ ਵੀ ਚੱਲ ਮੈਨੂੰ ਐਜ਼ ਏ ਕਰੈਕਟਰ ਹੀ ਮਿਲ ਜਾਏ, ਬਟ ਉਹ 'ਚ ਸੋਚੋ ਹੀਰੋ ਮੈਨੂੰ ਲਿਆਂਦਾ ਸਾਰੇ ਸੀਰੀਅਲਾਂ ਦੇ ਵਿੱਚ। ਅਰਜੁਨ, ਮੈਂ ਸੋਚੋ ਮੈਂ ਆਪਣਾ ਇਤਿਹਾਸਿਕ ਸੋਚੋ ਆਪਣਾ ਹੈ ਨਾ ਮਹਾਭਾਰਤ, ਮੈਂ ਉਹਦਾ ਹਿੱਸਾ ਬਣੂੰਗਾ ਹੀ, ਅਰਜੁਨ ਬਣੂੰਗਾ, ਮੈਂ ਕਦੀ ਇਹ ਸੋਚਿਆ ਨਹੀਂ ਸੀਗਾ ਬੰਬੇ 'ਚ, ਪਰਮਾਤਮਾ ਨੇ ਉਹ ਮੇਰੇ ਤੋਂ ਕਰਵਾਇਆ। ਈਵਨ ਕਿ ਹੁਣ ਅੱਜ ਮੈਂ ਇਹਦੀ ਗੱਲ ਕਰਾਂ ਡਾਕੂਆਂ ਦਾ ਮੁੰਡਾ ਥ੍ਰੀ ਦੀ, ਤਾਂ ਮੈਂ ਪਹਿਲਾ ਪਾਰਟ ਜਦੋਂ ਮੈਂ ਬੰਬੇ 'ਚ ਦੇਖਿਆ ਸੀਗਾ ਅਤੇ ਮੈਂ ਜਦੋਂ ਸੋਚਿਆ ਸੀ ਜਸਟ ਯਾਰ ਇਹ ਫਿਲਮ 'ਚ ਮੈਨੂੰ ਵੀ ਹੋਣਾ ਚਾਹੀਦਾ ਸੀ, ਸੋਚੋ ਅੱਜ ਮੈਂ ਦੋ ਹਜ਼ਾਰ ਪੱਚੀ ਇਸ ਫਿਲਮ 'ਚ ਹੈਗਾ, ਅਤੇ ਇਹ ਖੁਸ਼ੀ ਹੁੰਦੀ ਹੈ ਮਤਲਬ ਇਹਨਾਂ ਚੀਜ਼ਾਂ ਦੀ। ਆਪਣੇ ਆਪ ਨੂੰ ਇੱਦਾਂ ਤਾਂ ਕਦੀ ਨਹੀਂ ਕੀਤਾ ਵੈਸੇ ਕਿ,
ਲੱਗਦਾ ਉਹ ਮੂਮੈਂਟ ਹੁਣ ਜਲਦੀ ਆਊਗੀ, ਹੁਣ ਪੰਜਾਬੀ ਫਿਲਮਸ ਕਰ ਰਹੇ ਹੋ ਤੇ ਹੋਰ ਗਰੋਥ ਮਿਲੇਗੀ ਤਾਂ ਕਰੋਗੇ ਇੱਦਾਂ ਤਾਂ ਇੱਕ ਵਾਰ ਤਾਂ ਇਹ ਮੂਮੈਂਟ ਆਉਣੀ ਚਾਹੀਦੀ ਹੈ ਨਾ।
ਬਟ ਹਾਂ ਇਹ ਜਿਹੜੀ ਆਹ ਚੀਜ਼ ਕਰਦੇ ਉਹ ਮੇਰੇ ਫੈਮਿਲੀ ਵਾਲੇ ਕਰਦੇ ਆ, ਹੈ ਨਾ, ਜਾਂ ਮੈਨੂੰ ਚਾਹੁਣ ਵਾਲੇ ਪਿਆਰ ਉਹਨਾਂ ਕਰਕੇ ਮੈਂ ਤੁਰਿਆ ਜਾ ਰਿਹਾ, ਹੈ ਨਾ। ਸੋ ਬਟ ਉਹਨਾਂ ਕਰਕੇ ਖੁਸ਼ੀ ਵੀ ਹੁੰਦੀ ਹੈ ਕਿ ਯਾਰ ਹੈ ਨਾ ਉਹਨਾਂ ਚਲੋ ਮੇਰੇ ਨਾਲ ਖੜ੍ਹੇ ਆ, ਮੈਨੂੰ ਪਿਆਰ ਦਿੰਦੇ ਹੈ ਨਾ, ਮੇਰੇ ਚਾਹੁਣ ਵਾਲੇ, ਪਿਆਰ ਕਰਨ ਵਾਲੇ। ਹੁਣ ਵੀ ਮੈਨੂੰ ਕਿੰਨੇ ਮੈਸੇਜਿਸ ਆਉਂਦੇ ਆ ਕਿ ਯਾਰ ਤੁਸੀਂ ਡਾਕੂ ਦੇ ਮੁੰਡਾ ਥ੍ਰੀ 'ਚ ਆ ਰਹੇ ਹੋ, ਅਸੀਂ ਦੇਖਣ ਜਾਵਾਂਗੇ, ਦੇਖਣ ਜਾਵਾਂਗੇ, ਹੈ ਨਾ। ਅਤੇ ਕਿੰਨੇ, ਕਿਉਂਕਿ ਗੈਪ ਪੈ ਗਿਆ ਸੀ ਨਾ ਜਿੱਦਾਂ ਮਤਲਬ ਪੰਜਾਬੀ ਇੰਡਸਟਰੀ ਤੋਂ, ਮਿਊਜ਼ਿਕ ਤੋਂ ਬਾਅਦ ਮੈਂ ਸਿੱਧਾ ਹੀ ਬੰਬੇ ਚਲਾ ਗਿਆ ਨਾ, ਹਿੰਦੀ ਸੀਰੀਅਲ ਕੀਤੇ, ਬਟ ਹੁਣ ਦੁਬਾਰਾ ਉਹ ਮੈਨੂੰ ਦੇਖਣਗੇ ਇਸ ਰੂਪ 'ਚ ਔਰ ਪਸੰਦ ਵੀ ਆਊਂਗਾ ਉਹਨਾਂ ਨੂੰ। ਮੈਨੂੰ ਇਹ ਆ ਕਿ ਚਲੋ ਪਰਮਾਤਮਾ ਬਸ ਸੁੱਖ ਰੱਖੇ, ਸਭ ਵਧੀਆ ਹੀ ਹੋਵੇ।
ਅੱਛਾ, ਬੰਬੇ ਦੇ ਵਿੱਚ ਨਾ ਆਪਣੇ ਪੰਜਾਬੀ ਮੁੰਡਿਆਂ ਦੇ ਵੀ ਗਰੁੱਪਸ ਨੇ ਜਿਹੜੇ ਇੱਧਰੋਂ ਗਏ ਹੋਏ ਨੇ ਉੱਥੇ ਕੰਮ ਕਰਨ ਦੇ ਵਿੱਚ, ਹਨਾ, ਤੇ ਕਈ ਮਾਡਲਸ ਇੱਕ ਦੂਜੇ ਨੂੰ ਮਿਲਦੇ ਵੀ ਨੇ, ਕਈ ਐਕਟਰਸ ਮਿਲਦੇ ਨੇ। ਤੁਸੀਂ ਕਿਹਨਾਂ ਦੇ ਨਾਲ ਰਹੇ ਹੋ ਜਾਂ ਕਿਹੜੇ ਐਕਟਰ ਨੇ ਜਿਹੜੇ ਉੱਥੇ ਤੁਹਾਡੇ ਨਾਲ ਉਸ ਪੀਰੀਅਡ ਦੇ ਵਿੱਚ ਰਹੇ ਨੇ, ਕਿਹਨਾਂ ਨਾਲ ਸਾਂਝ ਰਹੀ ਹੈ ਤੁਹਾਡੀ?
ਸਾਂਝ ਵਾਲਾ ਕੰਮ ਹੀ ਨਹੀਂ, ਮੈਨੂੰ ਲੱਗਦਾ ਮੈਨੂੰ ਲੱਗਦਾ ਟਾਈਮ ਹੀ ਨਹੀਂ ਮਿਲਿਆ ਕਿਸੇ ਨੂੰ ਮਿਲਣ ਦਾ। ਈਵਨ ਕਿ ਕਿੰਨੇ ਆਪਣੇ ਪੰਜਾਬੀ ਦੇ ਜਿਹੜੇ ਇਕੱਠੇ ਕੰਮ ਕਰਦੇ ਰਹੇ ਪੰਜਾਬ 'ਚ ਵੀ, ਉਹਨਾਂ ਨਾਲ ਵੀ ਮੁੜ ਕੇ ਕਦੀ ਤਾਲਮੇਲ ਨਹੀਂ ਹੋਇਆ ਕੰਮ 'ਚ ਹੀ, ਕਿਉਂਕਿ ਬੰਬੇ ਦੀ ਲਾਈਫ ਨਾ ਬਹੁਤ ਜ਼ਿਆਦਾ ਬਿਜ਼ੀ ਆ, ਮਤਲਬ ਤੁਹਾਡਾ ਫੈਮਿਲੀ ਟਾਈਮ ਨਹੀਂ ਤੁਹਾਨੂੰ ਮਿਲਦਾ ਕਈ ਵਾਰੀ। ਸੋ ਬਾਰਾਂ ਪੰਦਰਾਂ ਘੰਟੇ ਤੁਸੀਂ ਐਵਰੀਡੇ ਕੰਮ ਕਰਦੇ ਹੋ। ਸੋ ਬੰਬੇ 'ਚ ਮੈਨੂੰ ਲੱਗਦਾ ਨਹੀਂ, ਅਗਰ ਕਿਤੇ ਦੇਖਿਆ ਹੋਊਗਾ ਦੂਰੋਂ ਦੁਰਾਡੇ ਬਸ ਹਾਈ ਹੈਲੋ ਜਾਂ ਕਿਤੇ ਮਿਲ ਗਏ ਠੀਕ ਹੈ, ਅਦਰਵਾਈਜ਼ ਨਹੀਂ। ਸੋ ਉੱਥੇ ਦੀ ਲਾਈਫ ਅੱਡ ਹੈ। ਇੱਥੇ ਹੁਣ ਆ ਕੇ ਜ਼ਰੂਰ ਮਿਲ ਰਿਹਾ ਯਾਰ ਕਿੱਦਾਂ ਹੋ ਯਾਰ, ਇੰਨਾ ਟਾਈਮ ਹੋ ਗਿਆ ਹੈ ਨਾ ਮਿਲਿਆ ਨੂੰ। ਸੋ ਆਹ ਚੀਜ਼ ਹੈ।
ਅੱਛਾ, ਸੀਰੀਅਲਸ ਦਾ ਤਾਂ ਇਹ ਹੁੰਦਾ ਕਿ ਚਲੋ ਬਾਰਾਂ ਪੰਦਰਾਂ ਘੰਟੇ ਦੀ ਸ਼ਿਫਟ ਹੈਗੀ ਆ, ਉਸ ਤੋਂ ਬਾਅਦ ਟਾਈਮ ਨਹੀਂ ਮਿਲਦਾ, ਜਿਵੇਂ ਤੁਸੀਂ ਕਿਹਾ ਬਹੁਤ ਹੈਕਟਿਕ ਹੋ ਜਾਂਦਾ। ਹੁਣ ਜਦੋਂ ਫਿਲਮਸ ਕਰਨੀਆਂ ਹੁੰਦੀਆਂ ਥੋੜ੍ਹਾ ਜਿਹਾ ਰਿਲੀਫ ਰਹਿੰਦਾ ਜਾਂ ਥੋੜ੍ਹਾ ਜ਼ਿਆਦਾ ਮਜ਼ਾ ਆਉਂਦਾ ਹੈ ਉਸ ਚੀਜ਼ ਨੂੰ ਮੰਨਣ ਦਾ ਕਿ ਮੈਂ ਹੋਰ
ਰਿਲੀਫ, ਆਰਾਮ, ਸਕੂਨ, ਬੜੇ ਵਧੀਆ ਤਰੀਕੇ ਨਾਲ। ਦਿਨ 'ਚ ਦੋ ਜਾਂ ਤਿੰਨ ਸੀਨ, ਉਹ ਵੀ ਮਜ਼ੇ ਨਾਲ, ਕਾਲ ਟਾਈਮ ਵੀ ਐਨ ਵਧੀਆ, ਹਾਂ ਆਪਣੇ ਤਰੀਕੇ ਨਾਲ, ਔਰ ਟਾਈਮ 'ਤੇ ਪੈਕਅਪ, ਸਾਰਾ ਕੁਛ, ਮਤਲਬ ਮਜ਼ਾ ਆਉਂਦਾ ਯਾਰ ਕਿ ਯਾਰ ਇੱਦਾਂ ਕੰਮ ਹੋਣਾ ਚਾਹੀਦਾ। ਉੱਥੇ ਕੀ ਆ ਕਿ ਡੇਲੀ ਟੈਲੀਕਾਸਟ ਹੋਣਾ ਹੁੰਦਾ ਨਾ ਸੀਰੀਅਲ ਦਾ, ਰੇ ਰੋਜ਼ਾਨਾ ਤੁਸੀਂ ਦਸ ਬਾਰਾਂ ਸੀਨ ਸ਼ੂਟ ਕਰਨੇ ਆ, ਵੱਡੇ ਵੱਡੇ ਡਾਇਲੋਗਸ ਲੰਬੇ ਲੰਬੇ, ਫਿਰ ਮਤਲਬ ਕੋਈ ਰੈਸਟ ਵੀ ਨਹੀਂ ਮਿਲਦੀ। ਸੋ ਉਹ ਚੀਜ਼ ਹੈ ਇੱਥੇ। ਫਿਲਮ ਤਾਂ ਫਿਲਮ ਔਰ ਸੀਰੀਅਲ ਦੇ ਵਿੱਚ ਆਹ ਡਿਫਰੈਂਸ ਆ ਬੇਸਿਕਲੀ ਜ਼ਿਆਦਾ। ਸੋ ਇੱਥੇ ਮੈਨੂੰ ਮਜ਼ਾ ਆਉਂਦਾ ਔਰ ਆਪਣੀ ਲੈਂਗੁਏਜ 'ਚ ਗੱਲ ਕਰਕੇ ਹੈ ਨਾ, ਪੰਜਾਬੀ ਫਿਲਮਾਂ, ਉਹ ਉਹ ਇੱਕ ਸਵਾਦ ਹੀ ਅੱਡ ਹੈ।
ਅੱਛਾ।